ਸਤਿ ਸ਼੍ਰੀ ਅਕਾਲ ਜੀ ਮਿੱਤਰ ਪਿਆਰਿਓ, ਮੈਂ ਗੁਰਬਿੰਦਰ ਸਿੰਘ ਬਾਜਵਾ। ਅੱਜ 20 ਮਈ 2024 ਦੇ ਸ਼ਾਮਾਂ ਦੇ 4 ਕੁ ਵਜੇ ਦਾ ਟਾਈਮ ਆ ਤੇ ਆਹ ਜੇ ਮਿਹਨਤਾਂ ਦਾ ਪ੍ਰਤਾਪ, ਜਦੋਂ ਕਣਕ ਝੋਨੇ ਚੋਂ ਬਾਹਰ ਨਿਕਲ ਕੇ ਕੁਝ ਵੱਖਰੇ ਆਈਡੀਏ ਨਾਲ ਖੇਤੀ ਕਰਨੀ ਹੋਵੇ। ਤੇ ਆਹ ਦੇਖ ਲਓ ਮਲਚਿੰਗ, ਆਹ ਖੀਰਾ, Seedless ਖੀਰਾ ਆ ਇਜ਼ਰਾਈਲ ਵਾਲਾ। ਇਹ ਮੈਂ ਹੈਗਾ ਇਸ ਵੇਲੇ ਕੱਥੂ ਨੰਗਲ ਦੇ ਲਾਗੇ, ਟੱਪਰੀਆਂ ਦੇ ਲਾਗੇ ਇੱਕ ਛੋਟਾ ਜਿਹਾ ਪਿੰਡ ਦਿਆਲਪੁਰ। ਉੱਥੋਂ ਸਾਡੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਦਾ ਮੈਂਬਰ ਵੀ ਹੈ ਤੇ ਆਪਣਾ ਇੱਕ ਬਹੁਤ ਪਿਆਰਾ ਦੋਸਤ ਆ ਹਰਪ੍ਰੀਤ ਸਿੰਘ ਗਿੱਲ, ਅੰਮ੍ਰਿਤਸਰ ਸ਼ਹਿਰ 'ਚ ਰਹਿੰਦਾ, ਉੱਥੋਂ ਡੇਲੀ ਆਉਂਦਾ ਆ ਤੇ ਅਮਰੀਕਾ ਦਾ ਗ੍ਰੀਨ ਕਾਰਡ ਛੱਡ ਕੇ ਤੇ ਜਵਾਨ ਨੇ ਆ ਕੇ ਤੇ ਇੱਥੇ ਆਪਣੇ 8 ਕਿੱਲੇ ਜ਼ਮੀਨ ਦੇ ਵਿੱਚੋਂ 6 ਕਿੱਲੇ ਨੈਟ ਹਾਊਸ ਦੇ ਅੰਡਰ ਲਿਆਂਦਾ। ਵੇਖੋ ਨਜ਼ਾਰੇ ਲੱਗੇ। ਖੀਰੇ ਦੀ ਤੁੜਾਈ ਹੋ ਰਹੀ ਆ। ਇੱਕ ਆ ਸਟੋਰ ਆ, ਦੂਜਾ ਮੈਂ ਤੁਹਾਨੂੰ ਵਿਖਾਉਣਾ। ਆਹ ਸਿਸਟਮ ਆ ਸਾਰਾ ਇੱਥੋਂ ਜਿਹੜਾ ਡਰਿਪ ਤੇ ਸਪ੍ਰਿੰਕਲਰ ਨੂੰ, ਜੋ ਵੀ ਪਿੱਛੋਂ ਖਾਦ ਪਾਣੀ ਵਾਲਾ ਜੋ ਵੀ ਹੈਗਾ ਸਿਸਟਮ, ਸਭ ਨੂੰ ਕੰਟਰੋਲ ਕਰਦਾ। ਤੇ ਆਹ ਇੱਕ ਇਹ ਸੈਨੀਟਾਈਜ਼ ਇਹਨੂੰ ਕਹਿ ਸਕਦੇ ਆ ਆਪਾਂ ਕੈਬਨ। ਇਹਦੇ ਵਿੱਚ ਪਹਿਲਾਂ ਪੂਰਾ ਸੈਨੀਟਾਈਜ਼ ਵਗੈਰਾ ਹੋ ਕੇ ਫੇਰ ਹੀ ਉੱਥੇ ਅੰਦਰ ਬੰਦਾ ਜਾ ਸਕਦਾ, ਕਿਉਂਕਿ ਨਹੀਂ ਤੇ ਮੱਖੀ ਮੱਛਰ ਇੱਕ ਵੀ ਚੱਲ ਗਿਆ ਨਾ ਤੇ ਸਾਰੇ ਨੂੰ ਖਤਰਾ ਹੋ ਜਾਂਦਾ। ਆਹ ਸਮਾਨ ਖੀਰਾ ਤੁੜਾਈ ਲਈ। ਆਹ ਸਾਹਮਣੇ ਦੂਜਾ ਕਿੱਲੇ ਦਾ ਨੈਟ ਹਾਊਸ ਆ ਤੇ ਇਸੇ ਤਰ੍ਹਾਂ ਇੱਧਰ ਤੀਜਾ ਤੇ ਉਹ ਚੌਥਾ। ਤਕਰੀਬਨ 6 ਕਿੱਲੇ ਆ, ਯਾਨੀ ਕਿ 2 ਕਿੱਲੇ ਇਹ ਤੋਂ ਪਰਲੇ ਪਾਸੇ ਵੀ ਹੈਗੇ ਆ। ਆਹ ਲੰਬੇ ਦੀ ਲੰਬੀ ਡਾਲ ਜਿਹੜੀ ਆ ਨਾ, ਆਹ ਐਸ ਰੂਪ 'ਚ। ਔਰ ਸਭ ਤੋਂ ਵੱਡਾ ਖਤਰਾ ਅੱਗ ਲਾਉਣ ਵਾਲਿਆਂ ਤੋਂ ਹੀ। ਉਹ ਸੜਕ ਆ, ਉਹ ਜਿਹੜੀ ਇਹਨੂੰ ਸ਼ਾਮ ਨਗਰ ਤੋਂ ਟੱਪਰੀਆਂ ਵਾਲੀ ਸੜਕ ਆ, ਉਹ ਜਿਹੜੇ ਰੁੱਖ ਨਜ਼ਰ ਤੁਹਾਨੂੰ ਆ ਰਿਹਾ। ਪਰ ਅੱਗ ਤੋਂ ਬਚਾਉਣਾ ਵੀ ਨਾ, ਜਿਹਨੇ ਕੋਈ ਵੱਖਰਾ ਕੰਮ ਕਰਨਾ ਆ, ਵੇਖੋ ਤੁਸੀਂ ਨੈੱਟ ਕਿੰਨਾ ਕੀਮਤੀ ਆ, ਪਰ ਪਰਲੇ ਪਾਸਿਓਂ ਜਿੱਦਾਂ ਲੋਕਾਂ ਨੇ ਅੱਗ ਲਾਈ ਆ ਤੇਜ਼ ਹਵਾ ਦੇ ਵਿੱਚ, ਬਹੁਤ ਔਖਾ ਹੋ ਜਾਂਦਾ ਜੀ। ਇੱਕ ਤੇ ਵੱਖਰਾ ਕੰਮ ਕਰਨਾ ਔਖਾ ਆ ਤੇ ਵੱਖਰੇ ਕੰਮ ਨੂੰ ਬਚਾਉਣਾ ਉਹਦੇ ਤੋਂ ਵੀ ਜ਼ਿਆਦਾ ਔਖਾ। ਹਾਂਜੀ, ਟੁੱਟ ਗਿਆ?
ਹਾਂਜੀ, ਪਰ ਕਿੰਨੇ ਕੁ ਬਾਹਰ ਕਰ ਦਈਏ?
ਉਹ 5-4 ਕਿਲੋ ਬੜੇ ਆ।
ਅੱਛਾ ਜੀ।
ਤੇ ਆ ਚੱਲ ਰਿਹਾ ਜੀ ਸਿਸਟਮ। ਇਹ ਕਿੰਨੇ ਚਿਰ ਬਾਅਦ ਤੁੜਾਈ ਸ਼ੁਰੂ ਹੋਈ ਆ?
ਹਾਂਜੀ?
ਕਿੰਨੇ ਚਿਰ ਬਾਅਦ ਤੁੜਾਈ? ਪਹਿਲੀ ਚੱਲਣ ਡਈ ਤੁੜਾਈ ਕਿ ਦੂਜੀ ਆ?
ਨਹੀਂ, ਇਹ ਮੇਰੇ ਹਿਸਾਬ ਨਾਲ ਤੀਜੀ ਚੌਥੀ ਆ।
ਤੀਜੀ ਚੌਥੀ ਆ।
ਹਾਂਜੀ।
ਠੀਕ ਹੈ, ਠੀਕ ਹੈ, ਬਹੁਤ ਅੱਛਾ। ਆਹ ਵੇਖੋ ਖੀਰੇ, ਗੁੱਛਿਆਂ ਦੇ ਗੁੱਛੇ ਖੀਰੇ ਲੱਗੇ ਹੋਏ ਆ। ਤੇ ਇੱਥੇ ਕੱਖ ਜ਼ਰੂਰ ਹੈਗਾ ਨਾਲੀ 'ਚ, ਪਰ ਜਿੱਥੇ ਖੀਰਾ ਲਾਇਆ ਗਿਆ ਸੀਗਾ ਉੱਥੇ ਆਹ ਮਲਚਿੰਗ ਆ, ਉੱਥੇ ਕੁਛ ਨਹੀਂ ਹੈਗਾ। ਐਦਾਂ ਦੇ ਆ, ਐਦਾਂ ਗੁੱਛਿਆਂ ਦੇ ਗੁੱਛੇ ਜਿਹੜੇ ਖੀਰੇ ਆ। ਆਹ ਉੱਪਰ ਨਵਾਂ ਫਰੂਟ ਵੀ ਆ ਰਿਹਾ, ਆਹ ਦੇਖੋ, ਉਹ ਸਾਰੇ ਉੱਧਰ ਤੁੜਾਈ ਹੋ ਰਹੀ ਆ। ਠੀਕ ਹੈ ਜੀ।
ਬਹੁਤ ਖਾਣ ਨੂੰ ਸਵਾਦ ਹੁੰਦਾ ਹੈ, ਕੋਈ ਸੀਡ ਨਹੀਂ ਹੁੰਦਾ, ਸਿੱਧਾ ਹੀ ਖਾਣਾ ਹੁੰਦਾ, ਇਦਾਂ ਗੁੱਛਿਆਂ ਦੇ ਗੁੱਛੇ ਹੀ ਲੱਗਦਾ।